ਉਹ ਪਵਿੱਤਰ ਕੇਦਾਰਨਾਥ ਧਾਮ ਜਿੱਥੇ ਕਰੋੜਾਂ ਸ਼ਰਧਾਲੂ ਆਉਂਦੇ ਨੇ, ਉੱਥੋਂ ਹੁਣ ਅਜਿਹੀ ਸ਼ਰਮਨਾਕ ਵੀਡੀਓ ਸਾਹਮਣੇ ਆਈ ਹੈ ਕਿ ਹੈਰਾਨੀ ਦੇ ਨਾਲ ਅੱਖਾਂ ਖੁੱਲੀਆਂ ਹੀ ਰਹਿ ਜਾਣਗੀਆਂ। ਇੱਕ ਜੋੜਾ ਖੁੱਲ੍ਹੇਆਮ ਬਿਨਾਂ ਕਿਸੇ ਸ਼ਰਮ ਦੇ ਧਾਮ ਦੇ ਰਸਤੇ ਤੇ ਅਜਿਹਾ ਅਸ਼ਲੀਲ ਕਾਰਨਾਮਾ ਕਰ ਰਿਹਾ ਹੈ ਕਿ ਉਹਨਾਂ ਨੂੰ ਵੇਖ ਕੇ ਕੋਈ ਵੀ ਸ਼ਰਮਿੰਦਾ ਹੋ ਜਾਵੇਗਾ। ਵੀਡੀਓ ਦੇ ਵਿੱਚ ਇੱਕ ਕਪਲ ਕੇਦਾਰਨਾਥ ਦੇ ਰਸਤੇ ਤੇ ਖੁੱਲ੍ਹ ਕੇ kiss ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਜੀ ਹਾਂ, ਉਹ ਵੀ ਬਿਨਾਂ ਕਿਸੇ ਸ਼ਰਮ ਜਾਂ ਝਿਜਕ ਦੇ। ਲੋਕ ਆ ਜਾ ਰਹੇ ਨੇ, ਬੱਚੇ, ਬਜ਼ੁਰਗ, ਸ਼ਰਧਾਲੂ, ਪਰ ਇਸ ਜੋੜੇ ਨੂੰ ਕੋਈ ਵੀ ਫਰਕ ਨਹੀਂ ਪੈ ਰਿਹਾ। ਸੋਸ਼ਲ ਮੀਡੀਆ ਤੇ ਵਾਇਰਲ ਹੋਈ ਇਸ ਵੀਡੀਓ ਨੂੰ ਵੇਖ ਕੇ ਕੋਈ ਵੀ ਸਧਾਰਨ ਵਿਅਕਤੀ ਗੁੱਸੇ ਦੇ ਨਾਲ ਲਾਲ ਹੋ ਜਾਵੇਗਾ। ਧਾਰਮਿਕ ਸਥਾਨਾਂ ਤੇ ਅਜਿਹੀਆਂ ਗੰਦੀਆਂ ਹਰਕਤਾਂ ਆਮ ਹੋ ਗਈਆਂ ਨੇ। ਇਸ ਤੋਂ ਪਹਿਲਾਂ ਵੀ ਇੱਕ ਵੀਡੀਓ ਵਾਇਰਲ ਹੋਇਆ ਸੀ, ਜਿਸ ਦੇ ਵਿੱਚ ਕੁਝ ਲੋਕ ਪੰਜਾਬੀ ਗਾਣਿਆਂ ਤੇ ਡਾਂਸ ਕਰਦੇ ਨਜ਼ਰ ਆ ਰਹੇ ਸੀ। ਉਸ ਵਕਤ ਵੀ ਲੋਕਾਂ ਦੀ ਆਸਥਾ ਨੂੰ ਠੇਸ ਪਹੁੰਚੀ ਸੀ ਤੇ ਹੁਣ ਫੇਰ ਇੱਕ ਹੋਰ ਵੀਡੀਓ ਜਿਹੜੀ ਆ ਉਹ ਕੇਦਾਰਨਾਥ ਧਾਮ ਦੇ ਰਸਤੇ ਤੋਂ ਵਾਇਰਲ ਹੋਈ ਹੈ। ਕੁਝ ਲੋਕਾਂ ਨੇ ਇਸ ਦਾ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੱਤਾ, ਜਿਸ ਤੋਂ ਬਾਅਦ ਹੁਣ ਲੋਕਾਂ ਦੇ ਵਿੱਚ ਰੋਸ ਵੇਖਿਆ ਜਾ ਸਕਦਾ ਹੈ।